ਅਹ ਜਿਹੜੀ ਕਣਕ ਚੋਂ ਮਿਲਦੀ ਹੁੰਦੀ ਰੀੜੀ, ਕੀ ਕਹਿੰਦੇ ਆ? ਰੀੜੀ ਹੁੰਦੀ ਹੈ। ਰੀੜੀ ਵੀ ਦਿੰਦੇ ਹੁੰਦੇ ਸੀ, ਯਾਦ ਹੈ?
ਤੂੜੀ ਬਣਾਉਂਦਾ ਬਣਾਉਂਦਾ ਜੱਟ ਆ ਗਿਆ ਚਿੰਗਾੜਾ ਮਾਰਦਾ ਮੇਲੇ।
ਐ ਨਹੀਂ ਸੀ।
ਗਾਣਾ ਗੈਸ ਕਰੋ। ਬਾਕੀ ਚਿੜੀ ਜਨੌਰ ਦੇ ਹਿੱਸੇ ਦਾ।
ਕੀ ਸਕੀਮ ਹੈ?
ਕੰਬਾਈਨ ਤਾਂ ਆਉਂਦੀ ਹੈ, ਜਹਾਜ਼ ਚਲਾ ਕੇ ਵੇਖਾਂਗੇ।
ਦੇਖ। ਮਾਰੋ ਇੱਕ ਇੱਕ। ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਅਸੀਂ ਵੀ ਬਹੁਤ ਵਧੀਆ। ਤੇ ਆਪਣੇ ਅੱਜ ਕੰਬਾਈਨ ਲੱਗਣ ਵਾਲੀ ਹੈ। ਪਾਪਾ ਪਾਂਥਾਂ ਲਾਈ ਜਾਂਦੇ ਸੀ। ਪਾਂਥਾਂ ਕੀ ਹੁੰਦੀਆਂ? ਸਾਈਡ ਸਾਈਡ ਤੇ ਜਿਹੜੀ ਕਣਕ ਰਹਿ ਜਾਂਦੀ ਹੈ, ਉਸ ਨੂੰ ਅੰਦਰ ਧੱਕੀ ਜਾਂਦੇ ਸੀਗੇ। ਦਮੋ ਦਮ ਹੋਏ ਪਏ ਆ। ਹੁਣ ਅਸੀਂ ਮੈਂ ਤੇ ਮੈਕੀ ਜਾਂਦੇ ਖੇਤ। ਜਦੋਂ ਲੱਗੂ ਪ੍ਰਸ਼ਾਦ ਲੈਣ ਗਿਆ ਮੈਕੀ ਮਿੱਠਾ। ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ, ਰੱਬ ਨੂੰ ਨਮਕੀਨ ਕਿਉਂ ਨਹੀਂ ਖਵਾਉਂਦੇ? ਅੱਛਾ ਠੀਕ ਹੈ। ਇੱਕ ਸੌ ਵੀਹ ਦੀ ਕਿਲੋ। ਨਹੀਂ, ਐਸ ਖੇਤ ਨਹੀਂ ਕੱਢਦੇ, ਪਹਿਲਾਂ ਉਧਰਲੇ ਖੇਤ ਕੱਢਣਗੇ। ਐਸ ਖੇਤ 'ਚ ਆਪਾਂ ਨੂੰ ਪੰਜਾਹ ਡਾਲਰ ਬਣੇ ਸੀਗੇ ਵੀਡੀਓ ਤੇ। ਕਰਮਨ ਸਕੂਲ। ਆਪਣੇ ਐਸ ਪਿਆਰੇ ਖੇਤ 'ਚ ਆਪਾਂ ਨੂੰ ਪੰਜਾਹ ਡਾਲਰ ਬਣੇ ਸੀਗੇ ਕਣਕ ਤੇ। ਫਿਰ ਕਰਮਨ ਨੂੰ ਲੈ ਕੇ ਆਉਣਾ ਹੈ।
ਆ ਜਾ ਪੁੱਤ, ਆ ਜਾ। ਕਿੰਨਾ ਕੁ ਪੜਿਆ?
ਇੱਕ ਹੀ ਮੈਡਮ।
ਹੈਂ?
ਇੱਕ ਹੀ ਮੈਡਮ।
ਕਿਵੇਂ?
ਜਿਹੜੇ ਕੋਲ ਭਾ ਕੇ ਗਈ ਸੀਗੀ, ਉਹਦੀ ਐਡਜਸਟਮੈਂਟ ਲੱਗੀ, ਉਹੀ ਇਹਦੇ ਕੋਲੇ ਆਈ।
ਹੂੰ।
ਮੈਂ ਕਰਮਨ ਨੂੰ ਲੈਣ ਜਾ ਵੜੀ ਤੇ ਇੱਧਰ ਸਟਾਰਟ ਹੋ ਗਿਆ ਕੰਮ। ਕਰਮਨ ਤੁਰੀ ਆਉਂਦੀ ਸੀਗੀ, ਮੈਂ ਆਖਿਆ ਕਿੱਧਰ ਆ, ਆਹ ਕੌਣ ਹੈ ਕਾਲੀ ਕਾਲੀ ਜੀ?
ਹਾਂ, ਤੂੰ ਤਾਂ ਬਹੁਤ ਚਿੱਟੀ ਹੈ।
ਆਪਾਂ ਤਾਂ ਬਰਾਊਨ ਬੰਦੇ, ਤੂੰ ਹੀ ਬੜੀ ਚਿੱਟੀ ਬਣ ਕੇ ਰਹਿੰਦੀ ਹੁੰਦੀ।
ਕੀ ਹੈ? ਬੋਲ ਨਾ ਬਾਲੀ ਬੁੱਲੀ।
ਪ੍ਰਸ਼ਾਦ।
ਕਣਕ ਦੀ ਇੱਕ ਵੱਲੀ ਦਾ ਦਾਣਾ ਗਿਣਨਾ ਚਾਹੀਦਾ। ਚਲੋ ਗਿਣ ਲੈਂਦੇ। ਆਪਾਂ ਨੂੰ ਕੀ ਪਤਾ ਕਿੰਨੀਆਂ ਵੱਲੀਆਂ, ਕਿੰਨੀਆਂ ਹੀ ਆ।
ਹੈ ਨੀ।
ਇੱਕ ਦੋ
ਤਾਇਆ ਜੀ, ਤਾਇਆ ਜੀ ਕਿ ਚਾਚਾ ਜੀ?
ਕੁੜੀਆਂ ਨੂੰ ਦੇਣਾ ਪ੍ਰਸ਼ਾਦ।
ਲਿਆਓ ਦੇ।
ਸਕੂਲੋਂ ਆਈ ਜਾਵੇ ਉੱਥੋਂ, ਮੈਂ ਦੇਖਿਆ, ਮੈਂ ਕਿਹਾ ਇੰਨੇ ਜਵਾਕ ਫਿਰ ਤਾਂ ਮੈਂ ਕਿਵੇਂ ਭਾਲੂੰਗੀ। ਫਿਰ ਦੇਖਿਆ ਚਿੱਟੀ ਜਿਹੀ ਚੁੰਨੀ ਵਾਲੀ ਆਈ ਸੀਗੀ ਕੱਲੀ।
ਸਾਡੇ ਤਾਂ ਨਵਾਂ ਜੱਬ ਹੋ ਜਾਂਦਾ ਤੜਕੇ ਵੇਲੇ।
ਤੇਰੇ ਤੇਰੇ ਤਾਂ ਇੰਨੀ ਸਾਰੀ ਬੁੱਕ ਜੀ
ਹੈ ਵੀ ਬਾਕੀ ਵੱਡਾ ਸਾਰਾ ਇੰਨਾ ਹਨਾ। ਆ ਗਈ ਪੂਰੀ ਪੂਰੀ ਆ ਗਈ।
ਆਏ ਲੱਗਦਾ ਜਿਵੇਂ ਦਰਜੇ ਕੋ।
ਹੱਥ ਧੋ ਲੈਂਦੇ ਤਾਇਆ ਜੀ।
ਦਰਜੇ ਵਾਲਾ ਉਹ ਚੱਦਰ ਜਾ ਲੋੜ ਨਹੀਂ ਆਈ ਬਾਹਲੀ ਨਾ ਦੇ ਹੈ, ਥੋੜੀ ਘੱਟ ਕਰ ਦੇ।
ਆ ਹੱਥ ਧੋ ਲੈਂਦਾ ਹੈ ਜੀ ਹੱਥ।
ਗਰਮੀ ਕਰਕੇ।
ਚਾਹ ਪੀਣੀ ਹੈ ਵੀਰੇ? ਪ੍ਰਸ਼ਾਦ ਦੋ। ਛੋਟਾ ਬਾਬਾ ਕਿਵੇਂ ਹੈ? ਨਾਨਕੀ ਨਹੀਂ ਗਿਆ? ਨਾਨਕੀ ਨਹੀਂ ਗਿਆ? ਉਹਦੇ ਗਿਆ ਸੀ ਜੰਗ ਤੇਰੇ ਨੇੜੇ।
ਕਿਤੇ ਹੋਰ ਤਾਰਾਂ 'ਚ ਫਸੀ ਬੈਠੀ ਹੋਵੇਂ।
ਥੱਲੇ ਨੂੰ।
ਅਸੀਂ ਕੱਢਣਾ ਨਹੀਂਗਾ, ਪਹਿਲਾਂ ਗਰੰਟੀ ਦਿੰਨੇ ਆ।
ਪਹਿਲਾਂ ਐਂ ਕਰਕੇ ਤਾਂ ਠੀਕ ਹੈ, ਮੈਂ ਤਾਂ ਇੱਕ ਇੱਕ ਚ ਹੀ ਠੀਕ ਹੈ।
ਹਾਂ, ਪਹਿਲਾਂ ਪੈ ਗਿਆ।
ਪਹਿਲਾਂ ਸਟਾਰਟ ਹੀ ਕਰਕੇ ਦਿਖਾ ਦੇ।
ਹਾਂਜੀ, ਤਾਂ ਬਸ ਇੱਕ ਮਿੰਟ ਫਿਰ ਆ ਗਿਆ।
ਇੱਕ ਮਿੰਟ 'ਚ ਕਿਵੇਂ ਹੁੰਦੇ?
ਓਹੋ, ਕੈਂਸਲ।
ਚੱਲਿਆ ਗੇੜਾ ਲੈਣਾ ਮੈਂ।
ਸਟਾਰਟ ਕਰਕੇ ਦੇ।
ਕਿ
ਆਈ ਬਣਾਉਂਗੀ ਮੈਂ ਵੀਡੀਓ।
ਆਹ ਇਸ ਪਰ
ਕਿੱਧਰ ਨੂੰ ਗੇੜਾ ਦੇਂਗੀ?
ਰੇਸ ਰੇਸ ਥੋੜੀ ਰੱਖੀ, ਲਾ ਥੋੜੀ ਛੱਡੀ
ਗੇੜਾ ਕਿੱਧਰ ਨੂੰ ਦੇਂਗੀ?
ਬ੍ਰੇਕ ਉਹ ਆ, ਬ੍ਰੇਕ ਤਾਂ ਆਪਣੀ।
ਔਰ ਲਿਆ ਬ੍ਰੇਕ ਆ ਰੇਸ
ਆਹ ਵੇਖ ਨਾ ਭਰਾ ਕੇ ਮੂੰਹ ਤੇ ਉਹ ਡਿੱਗੀ ਆ
ਥੋੜੀ ਜਿਹੀ ਤਾਂ ਗਾਂਹ ਲੈ ਕੇ ਜਾ।
ਟਾਈਮ ਆ।
ਥੋੜੀ ਰੇਸ ਪਾ
ਕਰਮਨ ਨੂੰ ਹੁਣ ਸਕੂਲ ਜਾਣ ਵਾਸਤੇ ਆਈ ਲੈ ਕੇ ਦੇ ਦਾਂਗੇ। ਕਲੱਚ ਹੌਲੀ ਹੌਲੀ ਛੱਡ।
ਥੋੜੀ ਰੇਸ, ਥੋੜੀ ਰੇਸ ਰੇਸ ਨਹੀਂ ਕੀਤੀ।
ਮਾਰਾ ਇੱਕ ਇੱਕ
ਚੇਤਕ ਤਾਂ ਪੱਟੂ ਲੈ ਕੇ
ਵੀਰੇ ਨੂੰ ਭਾਵੇਂ ਗਾਲਾਂ ਪੈ ਜਾਣ।
ਨਵਣਾ ਚੁੰਨੀ ਦਾ ਨਹੀਂ। ਏ ਡਰਨ।
ਮੈਂ ਤੁਹਾਡੇ ਤੋਂ ਤੇਜ਼ ਨਹੀਂ। ਨਹੀਂ, ਤੂੰ ਮਾਰ ਕੇ ਇੱਕ।
ਸੋਹਣੀ ਲੱਗਦੀ ਹੈ ਨਾ ਹੁਣ। ਹੌਲੀ ਮਾੜੀ ਹੌਲੀ।
ਨਾ ਤੇ ਚੱਲਦਾ ਹੀ।
ਇਹ ਤੂੰ ਜ਼ਿਆਦਾ ਨਾ ਕਰੇਗਾ।
ਹੈਂ?
ਆ ਜਾ, ਇਹ ਤਾਂ ਤਾਰੂ ਖਾਲੇ ਚ।
ਬੜਾ ਹੋਇਆ ਵੀਰੇ ਨੂੰ ਭਾਵੇਂ ਗਾਲਾਂ ਪਈ ਜਾਣ।
ਮਜ਼ਾ ਆ ਗਿਆ। ਕਿਹੀ ਜੀ ਲੱਗਦੀ ਸੀ ਮੈਂ ਬਹਿ ਕੇ, ਬਹੁਤ ਸੋਹਣੀ। ਆਈ ਲੈ ਦੀਏ ਚੇਤਕ, ਲੈ ਦੀਏ, ਲੈ।
ਤੈਨੂੰ ਲੈ ਕੇ ਦੇਣ ਵਾਲਾ ਸਕੂਲ ਚ ਵਧੀਆ ਜਾ।
ਮੈਂ ਡਾਕਟਰ ਚਲਾਉਣੀ ਫੜ।
ਉਹ ਕਰਮਨ ਚਲਾਈ ਲਿਆਉਂਦੀ ਹੈ ਟਰੈਕਟਰ। ਤਾਏ ਨੂੰ ਮੁੰਡੇ ਦੀ ਟੈਨਸ਼ਨ ਹੋ ਗਈ, ਮੁੰਡਾ ਡੈਕ ਕਾਹਦੇ ਤੇ ਵਜਾਊਗਾ।
ਆ ਨੀਵੀਂ ਹੋਰ ਕਰਕੇ ਨਹੀਂ ਵੱਢੀ ਜਾ ਸਕਦੀ,
ਪਿੱਛੇ ਬਾਵਾਂ ਹੀ ਪਈਆਂ।
ਹੋਰ ਕਿਸੇ ਨੇ ਪਤਾ ਨਹੀਂ ਕੀਤਾ ਹੋਣਾ ਕਿ ਨਹੀਂ ਕੀਤਾ ਹੋਣਾ। ਮੈਂ ਪਤਾ ਕੀ ਕਰਦੀ ਹੁੰਦੀ ਸੀ, ਇਧਰੋਂ ਕੈਂਚੀ ਨਾਲ ਕੱਟ ਕੇ ਤੇ ਇਧਰੋਂ ਕੱਟ ਕੇ ਸ਼ੈਂਪੂ ਘੋਲ ਕੇ ਤੇ ਬੁਲਬੁਲੇ ਲਾਉਂਦੇ ਹੁੰਦੇ ਸੀ ਗਲਾਸ 'ਚ।
ਅਬ ਐਂ ਲੱਗਦਾ ਹੁੰਦਾ ਸੀਗਾ ਉਹਦਾ ਨਾ ਵੱਡਾ ਸਾਰਾ ਉਹ ਬਣ ਜੂਗਾ ਹਨਾ।
ਮੈਂ ਕੀ ਦੱਸਿਆ, ਇਹ ਵੱਟ ਤਾਂ ਵੱਢੀ ਜਾਂਦੇ ਵੀ ਟਰਾਲੀ ਟੇਢੀ ਵਿੰਗੀ ਨਾ ਹੋ ਜੇ, ਫਿਰ ਉਹ ਜਿਹੜੇ ਉੱਤੇ ਉੱਤੇ ਹੈਗਾ ਨਾ, ਫਿਰ ਉਹ ਪਾਸੇ ਡੁੱਲ ਜੂ। ਵਾਹਿਗੁਰੂ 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 ਵਾਹਿਗੁਰੂ।
ਉਹ ਨਾ ਮੇਰੇ ਨਿਸ਼ਾਨੀ ਲਾ ਦੀ ਗਵਾਏ ਦਾ ਨੀ ਮੁੰਡਾ।
ਕਿ ਭੇਜ ਦਿਓ, ਥੋੜਾ ਸਟਾਈਲ ਮਾਰ ਲਿਓ ਫਿਰ।
ਉਹ ਭਾਈ
ਵਾਹਿਗੁਰੂ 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 ਵਾਹਿਗੁਰੂ।
ਚੱਲ ਚੱਲ ਚੱਲ।
ਸ਼ੁਕਰ।
ਕੱਢ
ਨਹੀਂ
ਬਣਾਤੀ।
ਕਿਤੇ ਦਾਤਨ ਜੀ ਸਾਡੇ ਮਰਦ।
ਹੁਣ ਆਪਾਂ ਨਾ ਇਹ ਠੇਕੇ ਵਾਲੀ ਜ਼ਮੀਨ 'ਚ ਸਿਰਫ ਤੇ ਸਿਰਫ ਤੂੜੀ ਰਹਿ ਗਈ, ਬਾਕੀ ਸਭ ਖਤਮ। ਹੁਣ ਇਹ ਛੱਡਤੀ, ਆਪਾਂ ਘਰ ਘਰ ਦੀ ਕਰਾਂਗੇ। ਮਸਾ ਤਰਲੇ ਮਿੰਨਤਾਂ ਕਰਕੇ ਚੜਾਈ।
ਪ੍ਰੋਫਿਟ ਬਹੁਤ ਬਹੁਤ ਹੁੰਦਾ ਕਹਿੰਦੇ।
ਪ੍ਰੋਫਿਟ ਬਾਹਲਾ ਹੋ ਗਿਆ ਸੀਗਾ, ਸਾਡੇ ਤੋਂ ਸੰਭਾਲਿਆ ਨਹੀਂ ਜਾਂਦਾ। ਅਸੀਂ ਆਖਿਆ ਚਲੋ ਛੱਡੋ ਐਤੀ ਜਿਹੜੇ ਇੰਨਾ ਪ੍ਰੋਫਿਟ ਪਹਿਲਾਂ ਖਾ ਪੀ ਲਈਏ, ਫਿਰ ਮੁਕਾ ਕੇ ਫਿਰ ਲੈ ਲਾਂਗੇ।
ਹਾਂ, ਇੰਨਾ ਨਹੀਂ। ਨਰਮੇ ਚ ਛਟੀਆਂ ਹੀ ਬਚੀਆਂ ਸੀਗੀਆਂ।
ਜਦ ਨਰਮਾ ਵੇਚਣਗੇ, ਟਰਾਲੀ ਵੀ ਨਾਲ ਹੀ ਵੇਚਿਆ। ਲਓ ਵੀ, ਇੱਕ ਟਰਾਲੀ ਤਾਂ ਆਪਾਂ ਤੋੜਤੀ।
ਵਿਆਹ ਜਿੰਨਾ ਚਾਹ।
ਲਓ ਵੀ, ਹੁਣ ਆ ਗਿਆ ਆਪਣੇ ਖੇਤ 'ਚ। ਇੱਥੋਂ ਵੱਲੀ ਤੋੜਤੇ, ਅੱਜ ਦੇ ਦਾਣੇ ਗਿਣ।
ਝੋਨੇ ਵਾਲੀਆਂ ਕੀ, ਝੋਨੇ ਵਾਲੀਆਂ ਚ ਦਾਣੇ ਦੇਣੇ।
ਵੀ ਤਾਂ ਇੱਕੋ ਹੀ ਹੋਊਗਾ।
ਵੀਹ ਲਾ ਕੇ ਵੀ
ਜਿਹੜੀ ਕੰਡ ਖਾਊਗੀ ਚੁੰਨੀ ਚੋਂ ਉਹ।
ਕੁਛ ਨਹੀਂ ਹੁੰਦਾ, ਧੋ ਲਾਂਗੇ।
ਅਰੇ ਬਾਪ ਰੇ, ਆ ਰਹਾ ਹੈ, ਆ ਰਹੀ ਹੈ ਉਹ। ਉਧਰ ਢਾਈ ਕਿੱਲਿਆਂ ਚੋਂ ਇੱਕ ਡੱਟ ਕੇ ਉਹ ਭਰੀ ਗਈ ਹੈ ਟਰਾਲੀ। ਮੈਂ ਤਾਂ ਪਰ ਇਹਨਾਂ ਦਾ weight ਜ਼ਿਆਦਾ ਲੱਗਦਾ ਹੈ ਨਾ।
ਕਾਠ।
ਸੱਠ ਹੀ ਹੈ, ਉਸ 'ਚ ਹੈ ਨਹੀਂ ਸੀ ਸੱਠ।
ਨਹੀਂ, ਆਪਾਂ ਬੀ ਇੱਕੋ ਹੀ ਕੱਢ ਲਿਆ।
ਐ ਨਹੀਂ ਹੁੰਦਾ। ਇਹ ਆਪਣੇ ਨਾਲ ਬਾਪੂ ਹੈ ਕਿ
ਹਾਂ, ਸਾਈਕਲ ਲੈ ਕੇ।
ਹੈ? ਕੀ ਸਕੀਮ ਹੈ?
ਕੰਬਾਈਨ ਤਾਂ ਆਉਂਦੀ ਹੈ, ਜਹਾਜ਼ ਚਲਾ ਕੇ ਵੇਖਾਂਗੇ।
ਦੇਖ,
ਆਪਦਾ ਲੈ ਕੇ ਆਏ ਸੀ, ਆਪਦਾ ਲੈ ਕੇ ਆਉਣਾ ਸੀ ਤਾਰੋਂ ਤੋਂ।
ਉਹ ਬਹੁਤ ਹੀ ਵੱਡਾ ਘੋਂਸਲਾ ਹੈ। ਇੱਥੇ ਤਾਂ ਕੋਈ ਬਾਜ ਬੂਜ ਹੀ ਰਹਿੰਦਾ ਹੋਊਗਾ।
ਦੇਖਣਾ ਲੈਣਾ।
ਗੱਡੀ।
ਗੱਡੀ ਘਰੇ ਲੈ ਕੇ ਆਣੀ ਹੈ ਝੋਨੇ ਵਾਲੀ।
ਹੂੰ।
ਨਹੀਂ ਨਹੀਂ, ਨਾ ਆਪਣਾ ਸਰ ਜੂ।
ਰੋਟੀਆਂ ਅੱਜ ਖਾਧੀ ਹੈ? ਰੋਟੀ ਕੱਲ ਖਾਧੀ ਸੀਗੀ ਰਾਤ ਨੂੰ, ਸੁਬਾਹ ਖਾਧੀ ਸੀ ਕੱਲ ਸੁਬਾਹ।
ਹਾਂ, ਕੋਈ ਮਾਰੀ ਨਹੀਂ ਖਾਂਦੀ ਐ।
ਸੁੰਘਦੇ ਆ, ਪਰ ਰੋਟੀ ਕਦੋਂ ਖਾਂਦੇ ਆ?
ਮੈਨੂੰ ਆਦਾ ਮੂੰਹ ਦੇਖ ਲੈਂਦੇ।
ਸਹੀ ਹੈ, ਲੱਗਦੀ ਹੈ ਕਣਕ ਵੱਢਣ ਵਾਲੀ।
ਲਿਆ ਦਾਤੀ ਫਿਰ। ਦਾਤੀ।
ਇੱਥੋਂ ਇੱਥੋਂ ਆ, ਦਾਣੇ ਇਕੱਠੇ ਕਰੋ। ਪਹਿਲਾਂ ਪਤਾ ਤੈਨੂੰ ਐਸ ਚੋਂ ਆਪਾਂ ਨੂੰ ਰੇ ਰੇੜੀ ਰੀੜੀ, ਚਾਚਾ ਜੀ ਉਹਨੂੰ ਕੀ ਕਹਿੰਦੇ ਹੁੰਦੇ ਆ, ਅਹ ਜਿਹੜੀ ਕਣਕ ਚੋਂ ਮਿਲਦੀ ਹੁੰਦੀ ਰੀੜੀ, ਕੀ ਕਹਿੰਦੇ ਆ?
ਬਾਕੀ ਚਿੜੀ।
ਰੀੜੀ ਹੁੰਦੀ ਆ। ਰੀੜੀ ਵੀ ਦਿੰਦੇ ਹੁੰਦੇ ਸੀ, ਯਾਦ ਹੈ? ਯਾਦ ਤਾਂ ਹੈ, ਮਿਲਦੀ ਹੁੰਦੀ ਸੀ ਨਾ ਚਾਚਾ ਜੀ?
ਯਾਦ ਹੈ, ਅੱਧਾ ਗੱਟਾ ਜਾਂ ਗੱਟਾ ਹੀ ਮਿਲਦੀ ਹੁੰਦੀ ਸੀ। ਬਾਕੀ ਚਿੜੀ ਜਨੌਰ ਦੇ ਹਿੱਸੇ ਦਾ।
ਐਸ ਵੰਡੇ ਆਉਣਗੇ।
ਚਿੜੀ ਜਨੌਰ ਦੇ ਹਿੱਸੇ ਦਾ ਹੈ। ਕਹਿ ਦੇ।
ਕਰਮਨ ਉੱਤੇ ਤਾਂ ਬਹਿ ਗਈ, ਹੁਣ ਉਹਨੇ ਕਹਿਣਾ ਨਹੀਂ ਕਿ ਵੀ ਮੈਂ ਚਲਾਉਣ ਵਾਸਤੇ ਚੜੀ। ਇਹਨੂੰ YouTube ਤੇ ਕਹਿਣ ਲੱਗ ਗਏ ਵੀਰੇ ਵੀ ਹੁਣ ਇਹਨੂੰ ਕੰਬਾਈਨ ਵੀ ਸਿਖਾ ਦਿਓ, ਟਰੈਕਟਰ ਵੀ। ਹਾਂਜੀ। ਤੁਹਾਡੀ ਸਾਰਿਆਂ ਦੀ ਡਿਮਾਂਡ ਸੀ ਕਿ ਕਰਮਨ ਕੰਬਾਈਨ ਚਲਾਵੇ, ਲਓ ਕਰਮਨ ਨੇ ਵੀ ਕੰਬਾਈਨ ਚਲਾ ਲਈ। ਕਿਵੇਂ ਲੱਗਿਆ? ਪਹਿਲਾਂ ਤਾਂ ਵਧੀਆ ਬਣ ਗਿਆ, ਜਦੋਂ ਇੱਧਰ ਭੱਜ ਕੇ ਆਈ ਉਦੋਂ ਫੋਨ ਗਰਮ ਹੋ ਗਿਆ, ਬਣ ਤਾਂ ਗਈ। ਕੰਬਾਈਨ ਲੈਦੀ ਹੈ ਖੁਸ਼ੀ ਸਾਨੂੰ ਹੈ? ਵਧੀਆ ਕੱਢ ਲਿਆ ਕਰੋਗੇ ਸੀਜ਼ਨ। ਚੱਲ ਹਾਰਨ ਮਾਰ ਦੇ। ਲਿਆ।
ਲੈ ਫੜ, ਇੱਧਰ ਨਾ ਦੇਖ ਇੱਧਰ।
ਕੌਣ ਲੈ ਕੇ ਆਇਆ ਸੀ?
ਮੈਂ ਤੇ ਮੈਕੀ। ਆ ਅੰਕਲ ਨੂੰ ਵੀ ਪਾਣੀ ਦੇ ਦੇ ਬਸ।
ਅੰਕਲ ਜੀ ਪਾਣੀ।
ਸਾਡੀ ਹਾੜੀ ਸੋਹਣੀ ਨੀ, ਤੈਨੂੰ ਸਮਝ ਨੀ ਆਉਣੀ।
ਓਏ ਓਏ ਓਏ, ਸਿੱਧਾ ਹੀ ਸਿੱਧਾ ਹੀ, ਕਿੱਧਰ ਕਿੱਧਰ ਹੈ? ਕੰਬਾਈਨ ਦੇ ਅੱਗੇ ਕਰਕੇ ਜਾ ਕੇ ਖੜਾ ਦੀ, ਠੀਕ ਹੈ ਬਈ। ਤੁਰਨਾ ਹੀ ਔਖਾ ਹੋਇਆ ਪਿਆ ਅੱਜ ਕੱਲ ਦੀ ਨੌਜਵਾਨ ਪੀੜ੍ਹੀ ਨੂੰ। ਪਹਿਲਾਂ ਅਗਲੇ ਦੀ ਪੁੱਛ ਲੈਣੀ ਹੈ ਤੇਰੀ ਕਿੰਨੇ ਮਾਣਾ ਹੀ ਹੈ, ਫਿਰ ਆਪਦੀ ਦੱਸ ਦੇਣੀ, ਵੱਧ ਦੱਸਣੀ ਹੈ। ਬਸ ਹੁਣ ਨਹੀਂ ਹੁੰਦੇ। ਹੁਣ ਇੱਧਰਲੇ ਖੇਤ ਚ ਲੱਗ ਗਏ ਤੇ ਆਪਾਂ ਚੱਲੇ ਚਾਹ ਲੈ ਗਏ ਤੇ ਹੁਣ ਕਣਕ ਘਰੇ ਹੀ ਆਊਗੀ। ਬੀਜਣੀ ਫਸਲ ਯਾਰੋ ਡੂੰਘੇ ਹੋ ਗਏ ਪਾਣੀ।
ਸਿੰਗਰ ਦੇਖੋ ਕਿਹੜੇ।
ਸੋਹਣੀ
ਹਾਂਜੀ ਸਿੰਗਰੋ।
ਤੂੜੀ ਵੇਚ ਵੱਟ ਕੇ, ਤੂੜੀ ਤੰਦ ਸਾਂਭ,
ਹੁਣ ਕੀ ਲਾਜ ਬਣਾਈ?
ਚੁੱਪ।
ਤੂੜੀ ਤੰਦ ਸਾਂਭ, ਹਾੜੀ ਵੇਚ ਵੱਟ ਕੇ, ਚੱਲੇ ਅੱਜ
ਨਾ ਯਾਰ, ਕੰਨ ਥੱਲੇ ਖੜਾਈ ਜਾਂਦੇ।
ਤੂੰ ਹੀ ਮੈਨੂੰ ਮਾਰਿਆ ਸੀ।
ਚੱਲਿਆ ਜੱਟ ਮੇਲੇ, ਪਤਾ ਨਹੀਂ ਆਈ।
ਬੱਚੇ
ਭਾਂਡੇ ਟਿੰਡੇ ਵੇਚ ਗਈ।
ਪੈਂਟ ਬਣਾਉਂਦਾ,
ਤੂੰ
ਤੂੜੀ ਬਣਾਉਂਦਾ ਬਣਾਉਂਦਾ ਜੱਟ ਆ ਗਿਆ ਚਿੰਗਾੜਾ ਮਾਰਦਾ ਮੇਲੇ।
ਐ ਨਹੀਂ ਸੀ, ਤੂੜੀ ਤੰਦ
ਕੋਠੇ 'ਚ ਨੀ- ਕੋਠੇ 'ਚ ਨਹੀਂ ਪਈ।
ਸਾਂਭ ਸੋਹਣੀ, ਹਾੜੀ ਖਣੀ ਵੇ- ਵੇਚ ਵੱਟ ਕੇ।
ਹਾਂ ਹਾਂ, ਗਾਣਾ ਗਾਣਾ ਗੈਸ ਕਰੋ।
ਆਏ ਪਹਿਲਾਂ ਗੰਢੇ ਚ ਚਾਏ, ਹੁਣ ਕਣਕ ਆ। ਤੁਹਾਨੂੰ ਆਖਣੀ ਤੁਸੀਂ ਕੀ ਕੀਤਾ ਪੱਟ ਕੇ ਤਾਂ ਅਸੀਂ ਦੋਨੇ ਲਿਆਏ।
ਗੰਡੇ ਚ ਜਾਣਗੇ ਫਿਰ। ਇਹ ਥੱਲੇ ਹਰੀ ਵੀ ਵਿਛਾਈ।
ਦੇਖੀ ਕਰਨ ਪਾਪਾ ਨੂੰ ਗੁੱਸਾ ਜਿਹੜਾ ਗਮਲੇ ਲਿਆਂਦੇ ਸੀਗੇ, ਦੋਨਾਂ ਨੂੰ ਮਾਰਿਆ।
ਹਾਂ।
ਇੱਕ ਫੁੱਟ
ਮਜ਼ਬੂਤ ਵੇਨੇ ਸੀ ਕਿਹੜਾ, ਮਜ਼ਬੂਤ ਵੇਨੇ ਸੀ ਕਿਹੜਾ।
ਇੱਕ ਫੁੱਟ ਗਿਆ, ਦੂਜਾ ਨੇ ਜਾ ਕੇ ਉੱਥੇ ਰੱਖਤਾ।
ਮੈਂ ਕਿਹਾ
ਨਾ ਮੈਂ ਚੱਕੇ ਨਹੀਂ ਥੋੜਾ ਚਿਰ, ਮੈਂ ਕਿਹਾ ਛੋਟਾ ਚਾਚਾ ਆਵੇ ਤਾਂ ਫੇਰ ਠੀਕ ਹੈ, ਜੋ ਚੱਕ ਲਿਆ ਉਹਦੀ ਚਾਚਾ ਆ ਗਿਆ। ਮੈਂ ਕਿਹਾ ਚਾਚਾ ਪੰਜ ਪੰਜ ਮਿੰਟਾਂ ਦੀ ਬਿੱਥੀ ਤੇ ਕਦੋਂ ਦੀ ਡਿੱਕੀ ਜਾਂਦੀ, ਚਾਚਾ ਆਵੇ ਤਾਂ। ਚਾਚਾ ਕਹਿੰਦਾ ਕੀ ਹੋ ਗਿਆ ਪੁੱਤ? ਮੈਂ ਗਮਲੇ ਦੋ ਭੰਨ ਤੇ ਨਹੀਂ ਬਾਅਦ ਚ।
ਤੇ ਐਵੇਂ ਤੋੜੇ ਭੰਨੇ ਹੋਣੇ, ਲਿਜਾ ਲਿਜਾ ਕੇ ਸਾਰਿਆਂ ਦੇ ਤੋੜੇ ਭੰਨ ਦਿੰਦੇ ਸੀ।
ਆ ਇੱਕ ਪਾਣੀ ਵਾਲਾ ਲੈ ਕੇ ਆਵਾਂਗੇ ਆਪਾਂ, ਪੰਛੀਆਂ ਦੇ ਨਾ ਉੱਥੇ ਟੰਗਣ ਵਾਸਤੇ।
ਲਿਆਵਾਂਗੇ ਲਿਆਵਾਂਗੇ।
ਤੂੰ ਤੂੰ ਬਹਿ ਜਾ ਉੱਥੇ।
ਮੈਂ ਨਾ ਉਹ
ਹੁਣ ਬਸ ਆ ਚੁੱਟੀ ਲਾ ਕੇ ਚਾਹ ਪੀਵਾਂਗੇ, ਫਿਰ ਉਸ ਤੋਂ ਬਾਅਦ।
ਛੋਟਾ ਵਲੌਗਰ ਆ ਗਿਆ।
ਮੇਰੇ ਭਾਵੇਂ ਆਏ ਨਹੀਂ।
ਗੱਟੇ ਦੇ ਵਿੱਚ ਰੱਖ ਕੇ ਭਰ ਲਾਂਗੇ।
ਤੂੰ ਭਾਵੇਂ ਦੀ ਉਹ ਬਣ ਜਾ ਪੁਸ਼ਪਾ।
ਪੁਸ਼ਪਾ ਨੀ।